ਉਹ ਕਈ ਕਹਿੰਦੇ ਨੇ ਜੀ ਦਰਿਆ ਵਿੱਚ, ਕਈ ਬੰਦੇ ਬਾਈਟਾਂ ਦੇ ਰਹੇ ਜੀ, ਦਰਿਆ ਸਾਰੀ ਜ਼ਿੰਦਗੀ ਨਹੀਂ ਸਾਫ਼ ਹੋ ਸਕਦਾ, ਸਾਡੇ ਮਰਨ ਤੱਕ ਨਹੀਂ ਸਾਫ਼ ਹੋ ਸਕਦਾ। ਮੈਂ ਦਿਖਾਨਾ ਦਰਿਆ ਸਾਫ਼ ਹੁੰਦਾ, ਪ੍ਰਪੋਜ਼ਲਾਂ ਲਵੋ ਤਾਂ ਸਹੀ ਸਾਡੇ ਤੋਂ ਕੋਈ।
ਅੱਜ ਦੱਸ ਦਿਓ, ਦੱਸ ਦਿਓ, ਔਨ ਕੈਮਰਾ ਦੱਸ ਦਿਓ ਵੀ ਕਿੱਦਾਂ ਸਾਫ਼।
ਮੈਂ ਦੱਸਿਆ ਇਹਨਾਂ ਨੂੰ, ਪਾਣੀ ਦਰਿਆ 'ਚ ਡਾਇਰੈਕਟ ਡਿਸਚਾਰਜ ਬਿਲਕੁਲ ਬੰਦ ਕਰ ਦਿਓ, ਕੋਈ ਡਾਇਰੈਕਟ ਡਿਸਚਾਰਜ ਬੁੱਢਾ ਨਾਲਾ ਨਹੀਂ ਹੋਏਗਾ। ਸਾਰਾ ਪਾਣੀ ਦਰਿਆ ਹੈਗਾ ਸਾਡੇ ਕੋਲ ਸ਼ਹਿਰ ਦੇ ਸਿਟੀ ਏਰੀਏ ਦਾ, ਵੱਧ ਤੋਂ ਵੱਧ 8-9 ਕਿਲੋਮੀਟਰ ਦਾ ਸਿਟੀ ਏਰੀਏ 'ਚ। ਦਰਿਆ ਦੇ ਆਲੇ ਦੁਆਲੇ ਪੈਪਾਂ ਪਾ ਦਿਓ, 6-6 ਫੁੱਟ ਦੇ ਵੱਡੇ ਪੈਪ ਪਵਾ ਦਿਓ, ਜਿਹ 'ਚ ਬੰਦਾ ਭਾਵੇਂ ਪੈਦਲ ਤੁਰਦਾ ਨਿਕਲ ਜੇ। ਅੱਧਾ ਸ਼ਹਿਰ ਇਸ ਪਾਸੇ ਵੇ, ਅੱਧਾ ਸ਼ਹਿਰ ਦੂਜੇ ਪਾਸੇ। ਦਰਿਆ ਤੇ ਸਾਡੇ ਕੋਲ ਇੱਕੋ ਹੀ ਹੈ ਨਾ ਸ਼ਹਿਰ 'ਚ, ਦੂਜਾ ਦਰਿਆ ਤੇ ਹੈ ਨਹੀਂ ਸਾਡੇ ਕੋਲ। ਲੁਧਿਆਣੇ 'ਚ ਇੱਕੋ ਹੀ ਦਰਿਆ ਵੇ, ਕਿਤੇ ਦਾ ਵੀ ਪਾਣੀ ਇਹ ਜਾਣਾ ਸਾਰਾ ਦਰਿਆ ਦੇ ਵਿੱਚ ਹੀ ਹੈ। ਅੱਧੀ ਆਬਾਦੀ ਉਸ ਪਾਸੇ, ਅੱਧੀ ਆਬਾਦੀ ਇਸ ਪਾਸੇ ਵੇ। ਸਾਰਾ ਪਾਣੀ ਪੈਪਾਂ 'ਚ ਲੈ ਲਓ, ਦਰਿਆ ਖਾਲੀ ਹੋ ਗਿਆ ਤੁਹਾਡਾ। ਦਰਿਆ ਦੇ ਵਿੱਚੋਂ ਗਾਬ ਦਿਓ ਕੱਢ, ਟੋਟਲ ਗਾਬ ਕੱਢ ਕੇ ਇਹਨੂੰ ਪੱਕਾ ਬਣਾ ਦਿਓ, ਥੱਲੇ ਫਰਸ਼ ਲਾ ਕੇ, ਜਿੱਦਾਂ ਨਹਿਰਾਂ ਪੱਕੀਆਂ ਜਾਂਦੀਆਂ। ਆਲੇ ਦੁਆਲੇ ਇਹਦੇ ਬਣਾ ਦਿਓ ਸੜਕਾਂ, ਲਾਈਟਿੰਗ ਲਾ ਦਿਓ, ਬ੍ਰਿਕਸ਼ ਲਾ ਦਿਓ, ਬੂਟੇ ਵਧੀਆ। 50% ਤੇ ਸ਼ਹਿਰ ਦੀ ਟ੍ਰੈਫਿਕ ਦਾ ਮਸਲਾ ਹੱਲ ਹੁੰਦਾ ਲੁਧਿਆਣੇ ਦੀ ਦਾ, ਸੜਕਾਂ ਬਣਨ ਨਾਲ ਆਲੇ ਦੁਆਲੇ ਦਰਿਆ ਦੇ। ਫਿਰ ਉਹ ਜਿਹੜਾ ਪਾਣੀ ਹੈ, ਇੱਥੇ STP ਹੋਰ ਲਾਓ। ਪਾਣੀ ਜਿਹੜਾ ਸ਼ਹਿਰ ਦਾ ਹੈਗਾ 1500 MLD ਤੋਂ ਉੱਪਰ, ਸਾਡੇ ਕੋਲ STP ਲੱਗੇ 1000 MLD ਦੇ ਇਸ ਟਾਈਮ। ਉਹ ਵੀ ਸਾਲ ਪਹਿਲਾਂ CM ਸਾਹਿਬ ਨੇ ਇੱਕ 225 MLD ਦਾ ਜਿਹੜਾ 650 ਕਰੋੜ ਆਇਆ ਸੀ, ਉਹ ਚੋਂ ਸਟਾਰਟ ਕੀਤਾ ਹੈ ਇੱਥੇ ਆਪਣਾ ਤਾਜਪੁਰ ਰੋਡ ਤੇ ਹੀ, ਕੱਕਾ ਰੋਡ ਤੇ ਸਟਾਰਟ ਕੀਤਾ ਇਹਨਾਂ ਨੇ ਉਹ। ਲੇਕਿਨ ਗੱਲ ਇਹ ਹੈਗੀ ਹੈ ਵੀ ਉਹਦੇ ਵਿੱਚ ਵੀ ਅਜੇ 500 MLD ਦਾ ਹੋਰ ਲਾ ਦੇਣ, ਕੋਈ ਜ਼ਿਆਦਾ ਪੈਸੇ ਨਹੀਂ ਲੱਗਣੇ। ਸਰਕਾਰਾਂ ਦੇ ਕੰਮ ਨੇ, ਕਰੋੜਾਂ ਰੁਪਇਆ ਇੰਡਸਟਰੀ ਟੈਕਸ ਦਿੰਦੀ ਹੈ ਇਹਨਾਂ ਨੂੰ, ਸ਼ਹਿਰ ਲੁਧਿਆਣਾ ਟੈਕਸ ਦੇ ਰਿਹਾ, ਸ਼ਹਿਰ ਦੇ ਵਾਸਤੇ ਨਹੀਂ ਬਲਕਿ ਪੂਰੇ ਜਿਹੜਾ ਏਰੀਆ ਕਹਿੰਦੇ ਮੋਗਾ, ਜਗਰਾਉਂ, ਅੱਗੇ ਫਿਰੋਜ਼ਪੁਰ, ਬਠਿੰਡਾ, ਰਾਜਸਥਾਨ ਨਾਲ ਪਾਣੀ ਜਾਂਦਾ ਹੈ। ਜਦ ਸਾਰਾ ਮਸਲਾ ਹੀ ਹੱਲ ਹੁੰਦਾ ਹੈ, ਉਹ ਪਾਣੀ ਦੇ ਕਨੈਕਸ਼ਨ ਜਿਹੜੇ ਪਾਈਪਾਂ ਜਿਹੜੀਆਂ ਦੋ ਪੈਣੀਆਂ, ਪਾਣੀ ਪਾਈਪਾਂ 'ਚ ਆ ਗਿਆ, ਪਾਈਪਾਂ ਆਉਣ ਤੋਂ ਬਾਅਦ ਉਹਨਾਂ ਦੇ ਕਨੈਕਸ਼ਨ STP ਨਾਲ ਜੋੜੇ ਜਾਣ। ਸਿੱਧਾ STP 'ਚ, ਪਾਣੀ ਦਰਿਆ 'ਚ ਨਾ ਜਾਵੇ, STP 'ਚ ਜਾਵੇ। STP 'ਚ ਜਾਣ ਤੋਂ ਬਾਅਦ ਉੱਥੇ ਐਕਸੀਅਨ SDO ਦੀ ਡਿਊਟੀ ਹੋਵੇ, ਕੁਰਸੀ ਡਾਹ ਕੇ ਬੈਠਾ ਹੋਵੇ ਔਰ ਆਨਲਾਈਨ ਕੈਮਰੇ ਲੱਗੇ ਹੋਣ, ਨਾਲ ਦੀ ਨਾਲ ਪਾਣੀ ਟੈਸਟ ਹੋਵੇ, ਵਾਈਟ ਪਾਣੀ ਜਿਹੜਾ ਕਰਕੇ ਦਰਿਆ ਦੇ ਵਿੱਚ ਸਿੱਟੇ। ਔਰ ਜਿਹੜੀ ਇੰਡਸਟਰੀ ਦਾ ਪਾਣੀ ਸ਼ਹਿਰ ਦੀ ਦਾ ਜਾਂਦਾ ਹੈ, ਜਿਹਦਾ ਬਿਜਲੀ ਦਾ ਬਿੱਲ ਆਉਂਦੇ ਨੇ, ਉਹਨਾਂ ਦੇ ਆਊਟਗੋਇੰਗ ਜਿਹੜੇ ਪਾਣੀ ਦੇ ਮੀਟਰ ਲਾ ਲਏ ਜਾਣ, ਉਹਨਾਂ ਦਾ ਇੱਕ ਡਿਪਾਰਟਮੈਂਟ ਬਣਾਇਆ ਜਾਵੇ ਵਾਟਰ ਦਾ, ਪਾਣੀ ਦਾ, ਉਹਨਾਂ ਤੋਂ ਬਿੱਲ ਲਿਆ ਜਾਵੇ। ਗਰਾਊਂਡ ਵਾਟਰ ਦਾ ਪੈਸੇ ਲੈਂਦੇ ਨਹੀਂ ਟੈਕਸ? ਜਦ ਗਰਾਊਂਡ ਵਾਟਰ ਦਾ ਇੰਡਸਟਰੀ ਤੋਂ ਟੈਕਸ ਲੈਂਦੇ ਨੇ ਤੇ ਪਾਣੀ ਸਾਫ਼ ਕਿਹਨੇ ਕਰਕੇ ਦੇਣਾ ਫਿਰ? ਕਰੋੜਾਂ ਰੁਪਇਆ ਇੰਡਸਟਰੀ ਗਰਾਊਂਡ ਵਾਟਰ ਦਾ ਟੈਕਸ ਲਾਤਾ ਇਹਨਾਂ ਨੇ ਉਹਦੇ ਤੇ ਇੰਨਾ ਕਰੋੜਾਂ ਰੁਪਈਆ, ਤੇ ਉਹ ਪਾਣੀ ਸਾਫ਼ ਕਰਨ ਦੀ ਵੀ ਸਰਕਾਰ ਦੀ ਜ਼ਿੰਮੇਵਾਰੀ, ਸਾਡੀ ਥੋੜ੍ਹੀ ਹੈ।